ਘਰ ਵਿੱਚ ਕਦੇ ਵੀ ਕੋਈ ਸਾਧੂ ਆਏ, ਕੋਈ ਮੰਗਤਾ ਆਏ, ਉਸ ਨੂੰ ਘਰ ਦੀਆਂ ਇਹ ਚੀਜ਼ਾਂ ਕਦੇ ਨਾ ਦਾਨ ਕਰੋ, ਨਹੀਂ ਤਾਂ ਤੁਹਾਡੇ ਘਰ ਦੀ ਬਰਕਤ ਚਲੀ ਜਾਵੇਗੀ। ਕਈ ਵਾਰੀ ਇੱਦਾਂ ਹੁੰਦਾ ਵਾ ਕਿ ਆਪਣੇ ਘਰ ਦੇ ਵਿੱਚ ਕੋਈ ਸਾਧੂ ਸੰਤ ਆਉਂਦਾ ਵਾ ਜਾਂ ਕੋਈ ਬਜ਼ੁਰਗ ਵੱਡੀ ਉਮਰ ਦਾ ਜਾਂ ਕੋਈ ਮਾਤਾ ਆਉਂਦੀ ਹੈ ਜਾਂ ਕੋਈ ਬਜ਼ੁਰਗ ਆਉਂਦਾ ਵਾ ਜਾਂ ਕੋਈ ਛੋਟੇ ਛੋਟੇ ਕਈ ਵਾਰੀ ਬੱਚੇ ਆ ਜਾਂਦੇ ਆ, ਤੇ ਆਪਾਂ ਉਹਨਾਂ ਨੂੰ ਆਪਣੀ ਨੋਰਮਲ ਜਿਹੀ ਜ਼ਿੰਦਗੀ ਆ, ਆਪਾਂ ਨੋਰਮਲ ਜਿਹੀ ਜ਼ਿੰਦਗੀ ਵਿੱਚ ਬੈਠੇ ਬੈਠੇ ਹੀ ਉਹਨਾਂ ਨੂੰ ਨਸੀਹਤਾਂ ਦੇਣ ਲੱਗ ਜਾਂਦੇ ਆ। ਕਈ ਵਾਰੀ ਕੋਈ ਬੰਦਗੀ ਮਾਰਾ ਵੀ ਆ ਜਾਂਦਾ, ਕਈ ਵਾਰੀ ਕੋਈ ਭੁੱਲਿਆ ਭਟਕਿਆ ਵੀ ਆ ਜਾਂਦਾ, ਕਈ ਵਾਰੀ ਕੋਈ ਢਿੱਡ ਦੀ ਭੁੱਖ ਮਾਰਾ ਵੀ ਆ ਜਾਂਦਾ। ਹੁਣ ਆਪਾਂ ਦੇਖਦੇ ਹਾਂ ਕਿ ਢਿੱਡ ਦੀ ਭੁੱਖ ਮਾਰੇ ਥੋੜ੍ਹੇ ਆਉਂਦੇ ਆ ਤੇ ਪਰ ਠੱਗਣ ਵਾਲੇ ਜ਼ਿਆਦਾ ਆਉਂਦੇ ਆ, ਸਾਨੂੰ ਆਹ ਵੀ ਦੇ ਦਿਓ ਜੀ, ਆਹ ਵੀ ਦੇ ਦਿਓ ਜੀ, ਆਹ ਵੀ ਦੇ ਦਿਓ ਜੀ। ਪਰ ਪਾਤਸ਼ਾਹ ਜੀ ਕਹਿੰਦੇ ਆ, ਜੇਕਰ ਤੁਹਾਡੇ ਦਰਵਾਜ਼ੇ ਅੱਗੇ ਕੋਈ ਵੀ ਆਵੇ, ਉਸਨੂੰ ਤਨ ਦੀ ਭੁੱਖ ਜ਼ਰੂਰ ਮਿਟਾਈਂ, ਉਸਨੂੰ ਖਾਣ ਲਈ ਪ੍ਰਸ਼ਾਦਾ ਜ਼ਰੂਰ ਦੇਈਂ, ਜਲ ਪਾਣੀ ਜ਼ਰੂਰ ਛਕਾਈਂ। ਜੇਕਰ ਕੋਈ ਵੀ ਆਉਂਦਾ ਵਾ, ਪਹਿਲਾਂ ਉਸਨੂੰ ਜਲ ਪਾਣੀ ਛਕਾਓ, ਪ੍ਰਸ਼ਾਦਾ ਪਾਣੀ ਛਕਾਓ, ਨਾ ਕਿ ਉਸਨੂੰ ਨਸੀਹਤਾਂ ਦਿਓ ਕਿ ਤੂੰ ਕੰਮ ਕਰ ਲੈ, ਤੂੰ ਮਿਹਨਤ ਕਰ ਲੈ, ਤੂੰ ਇੱਦਾਂ, ਤੂੰ ਹੱਟਾ ਕੱਟਾ ਪਿਆ, ਜਾਂ ਤੂੰ ਕੰਮ ਕਰ ਲੈ, ਤੂੰ ਲੋਕਾਂ ਦੇ ਘਰੇ ਕੰਮ ਕਰ ਲੈ, ਇੱਦਾਂ ਕਮਾ ਕੇ ਖਾ ਲੈ। ਆਪਾਂ ਨੂੰ ਨਸੀਹਤਾਂ ਨਹੀਂ ਦੇਣੀਆਂ ਚਾਹੀਦੀਆਂ ਤੇ ਨਾ ਹੀ ਉਹਨਾਂ ਨੂੰ ਕੁਛ ਦਾਨ ਕਰਨਾ ਚਾਹੀਦਾ। ਜਿੱਦਾਂ ਆਪਾਂ ਕਹਿ ਦਿੰਦੇ ਹਾਂ ਉਹਨਾਂ ਨੂੰ ਪੈਸੇ ਦੇ ਦਿਓ ਜਾਂ ਕੋਈ ਕੁਛ ਹੋਰ ਦੇ ਦਿਓ, ਇੱਦਾਂ ਨਹੀਂ ਕਰਨਾ ਚਾਹੀਦਾ ਉਹਨਾਂ ਨੂੰ ਦੇਣਾ। ਕਈ ਵਾਰੀ ਆਪਾਂ ਦੇਖਦੇ ਹਾਂ ਆਪਣੇ ਘਰਾਂ ਦੇ ਵਿੱਚ, ਆਮ ਹੀ ਪਿੰਡਾਂ ਦੇ ਵਿੱਚ ਗੱਡੀਆਂ ਉੱਤੇ ਸਾਧੂ ਸੰਤ ਆਉਂਦੇ ਆ, ਸਾਧੂ ਸੰਤ ਆਉਂਦੇ ਆ ਤੇ ਲੋਕ ਉਹਨਾਂ ਨੂੰ ਕੋਈ 50, ਕੋਈ 100 ਦੇ ਦਿੰਦਾ ਵਾ, ਕੋਈ 50 ਦਿੰਦਾ, ਕੋਈ 100 ਦਿੰਦਾ। ਕਈ ਕਈ ਕਿਸੇ ਕੋਲ ਕੋਈ ਟੁੱਟੇ ਨਹੀਂ ਹੁੰਦੇ, ਕੋਈ ਕੋਈ ਇੱਦਾਂ ਵੀ ਕਹਿੰਦਾ, ਲਿਆ 200 ਦਾ, ਤੂੰ 200 ਹੀ ਲੈ ਜਾ, ਪਰ ਸਾਡੇ ਤੇ ਕਿਰਪਾ ਕਰ ਦਿਓ, ਸਾਨੂੰ ਐਂ ਕਰ ਦਿਓ, ਸਾਨੂੰ ਐਂ ਹੋ ਜੇ, ਸਾਡੇ ਤੇ ਕਿਰਪਾ ਹੋ ਜੇ, ਐਂ ਹੋ ਜੇ। ਇੱਦਾਂ ਦਾ ਕੁਛ ਵੀ ਨਹੀਂ ਹੁੰਦਾ। ਜੇਕਰ ਤੁਸੀਂ ਸੱਚ ਵਿੱਚ ਹੀ ਦਾਨ ਕਰਨਾ ਵਾ ਤਾਂ ਅਗਲੇ ਨੂੰ ਪੈਸੇ ਦੇਣ ਦੀ ਬਜਾਏ ਅਗਲੇ ਨੂੰ ਲੰਗਰ ਪਾਣੀ, ਪ੍ਰਸ਼ਾਦਾ ਪਾਣੀ ਛਕਾਓ, ਜਲ ਛਕਾਓ, ਅਗਲੇ ਨੂੰ ਪੈਰਾਂ 'ਚ ਚੱਪਲ ਪਵਾਓ, ਅਗਲੇ ਦਾ ਤਨ ਢੱਕੋ। ਠੰਡ ਆ, ਕੋਈ ਮੋਟੇ ਕੱਪੜੇ ਦਿਓ, ਗਰਮੀ ਆ, ਕੋਈ ਗਰਮੀ ਵਾਲੇ ਕੱਪੜੇ ਦਿਓ। ਤੁਸੀਂ ਉਸ ਦਾ ਜੋ ਸਰੀਰ ਪੂਰਾ ਤਨ ਢੱਕੋ ਅਗਲੇ ਦਾ ਤੇ ਉਸ ਨੂੰ ਖਾਣ ਲਈ ਪ੍ਰਸ਼ਾਦਾ ਪਾਣੀ ਦਿਓ, ਨਾ ਕਿ ਤੁਸੀਂ ਉਸ ਨੂੰ ਆਹ ਵੀ ਲੈ ਜਾ ਬਾਬਾ, ਆਹ ਵੀ ਲੈ ਜਾ ਤੇ ਆਹ ਵੀ ਲੈ ਜਾ। ਹਾਂ, ਲੈ ਕੇ ਦੇਣਾ ਤੁਸੀਂ ਉਸ ਨੂੰ ਕੋਈ 1 ਕਿਲੋ ਦੁੱਧ ਲੈ ਦਿਓ, ਤੁਹਾਡੇ ਘਰ ਦੁੱਧ ਆ, ਦੁੱਧ ਦੇ ਦਿਓ ਉਹਨੂੰ ਵੀ ਆ ਲੈ ਵੀ ਘਰੇ, ਉਹ ਕੰਮ ਆਊਗਾ ਅਗਲੇ ਦੇ, ਠੀਕ ਹੈ। ਪੈਸਾ ਦਓਗੇ ਤੁਸੀਂ ਉਹਨਾਂ ਨੂੰ ਪਾਲ ਰਹੇ ਹੋ, ਤੁਸੀਂ ਉਹਨਾਂ ਨੂੰ ਪੈਸਾ ਦੇ ਰਹੇ ਹੋ। ਤੁਸੀਂ ਪੈਸਾ ਕਦੀ ਨਾ ਦਿਓ ਉਹਨਾਂ ਨੂੰ, ਸਿਰਫ ਉਹਨਾਂ ਦੀ ਜ਼ਰੂਰਤ, ਜੇ ਤੁਸੀਂ ਉਹਨਾਂ ਨੂੰ ਇੱਕ ਚੀਜ਼ ਦਓਗੇ, ਉਹਨਾਂ ਨੇ ਚਾਰ ਚੀਜ਼ਾਂ ਮੂੰਹ ਅੱਡਣਾ, ਮੰਗਣਾ। ਪਰ ਤੁਸੀਂ ਇੱਦਾਂ ਬਿਲਕੁਲ ਗਲਤੀ ਨਹੀਂ ਕਰਨੀ। ਕਦੇ ਵੀ ਤੁਹਾਡੇ ਘਰ ਕੋਈ ਸਾਧੂ ਸੰਤ ਆਉਂਦਾ ਵਾ, ਕੋਈ ਮੰਗਤਾ ਆਉਂਦਾ, ਕੋਈ ਬਜ਼ੁਰਗ ਆਉਂਦਾ ਵਾ, ਤੁਸੀਂ ਉਸ ਨੂੰ ਬਿਠਾਓ, ਇੱਜ਼ਤ ਮਾਨ ਨਾਲ ਪ੍ਰਸ਼ਾਦਾ ਪਾਣੀ ਛਕਾਓ, ਜਲ ਪਾਣੀ ਛਕਾਓ। ਦੇਖੋ, ਤਨ ਤੇ ਕੱਪੜਾ ਕੋਈ ਘੱਟ, ਕੱਪੜਾ ਦਿਓ।
ਪਰ ਪੈਸਾ ਨਾ ਦਿਓ, ਉਸ ਨੂੰ ਰਾਸ਼ਨ ਦੇ ਦਿਓ ਕੋਈ 100। ਜੇਕਰ ਤੁਸੀਂ ਦੇਣਾ ਹੀ ਆ, ਤੁਹਾਨੂੰ ਹੁੰਦਾ ਵੀ ਅਸੀਂ ਦੇਣਾ ਵਾ, ਦਾਨ ਕਰਨਾ, ਤੁਸੀਂ ਕੋਈ ਉਸ ਨੂੰ ਕੋਈ ਵਰਤੋਂ ਦੀ ਚੀਜ਼ ਦੇ ਦਿਓ, ਕੋਈ ਆਟਾ ਦੇ ਦਿਓ ਜਾਂ ਕੋਈ ਤੇਲ ਦੇ ਦਿਓ ਜਾਂ ਕੋਈ ਦਾਲ ਦੇ ਦਿਓ, ਕੋਈ ਇੱਦਾਂ ਦੀ ਚੀਜ਼ ਦੇ ਦਿਓ ਜਿਹੜੀ ਉਹ ਉਹਦੇ ਮੂੰਹ 'ਚ ਪੈ ਸਕੇ, ਨਾ ਕਿ ਉਹਨੂੰ ਪੈਸਾ ਦੇਵੋ। ਕਈ ਵਾਰੀ ਆਪਣੇ ਘਰ ਕੋਈ ਪੀਰ ਪੈਗੰਬਰ ਹੁੰਦਾ, ਜਿਹੜੇ ਸਾਧੂ ਸੰਤ ਹੁੰਦੇ ਆ, ਜਿਹੜੇ ਇੱਦਾਂ ਦੇ ਵੀ ਹੁੰਦੇ ਆ ਜਿਹੜੇ ਆਪਾਂ ਨੂੰ ਕਿਸੇ ਨਾ ਕਿਸੇ ਰੂਪ ਵਿੱਚ ਆਉਂਦੇ ਆ। ਪਰ ਜਿਹੜੇ ਪੀਰ ਪੈਗੰਬਰ ਆ, ਸਾਧੂ ਸੰਤ ਆ, ਜਿਹੜੇ ਕੋਈ ਵੀ ਤੁਹਾਨੂੰ ਪਰਖ ਰਿਹਾ ਵਾ, ਤੁਹਾਨੂੰ ਪਰਖ ਰਿਹਾ ਵਾ ਕੋਈ ਵੀ, ਤਾਂ ਉਹ ਤੁਹਾਡੇ ਤੋਂ ਇੱਦਾਂ ਕੋਈ ਪੈਸੇ ਦੀ ਮੰਗ ਨਹੀਂ ਕਰੂਗਾ। ਉਹ ਤੁਹਾਡੇ ਤੋਂ ਕੀ ਮੰਗ ਕਰੂਗਾ? ਸਿਰਫ ਤੁਹਾਡੇ ਤੋਂ ਜਲ ਤੇ ਪ੍ਰਸ਼ਾਦੇ ਦੀ ਜਾਂ ਤਨ ਢੱਕਣ ਲਈ ਕੱਪੜੇ ਦੀ ਹੀ ਕਰੂਗਾ। ਜੇਕਰ ਉਹ ਸੱਚੇ ਪਾਤਸ਼ਾਹ ਨੇ ਤੁਹਾਨੂੰ ਪਰਖਣ ਲਈ ਕਿਸੇ ਨੂੰ ਭੇਜਿਆ ਵਾ, ਪਰਖਣ ਲਈ ਕਿਸੇ ਨੂੰ ਭੇਜਿਆ ਵਾ, ਤਾਂ ਉਹ ਤੁਹਾਡੇ ਤੋਂ ਕਦੀ ਪੈਸਾ ਨਹੀਂ ਮੰਗੂਗਾ। ਹਾਂ, ਜੇਕਰ ਕੋਈ ਵੀ ਆਉਂਦਾ ਵਾ, ਤੁਸੀਂ ਉਸ ਨੂੰ ਜਲ ਛਕਾਏ ਬਿਨਾਂ, ਪ੍ਰਸ਼ਾਦਾ ਪਾਣੀ ਛਕਾਏ ਬਿਨਾਂ ਕਦੀ ਨਹੀਂ ਵਾਪਸ ਭੇਜਣਾ ਤੇ ਨਾ ਹੀ ਉਸ ਨੂੰ ਕੋਈ ਗਲਤ ਬੋਲ ਕਬੋਲ ਕਰਨੇ ਆ। ਹਾਂ, ਤੁਸੀਂ ਗਲਤ ਬਿਲਕੁਲ ਵੀ ਨਹੀਂ ਉਸ ਨੂੰ ਬੋਲਣਾ ਜਾਂ ਤੂੰ ਐਂ ਕਰ ਲਾ, ਤੂੰ ਐਂ ਕਰ ਲਾ, ਆਪਾਂ ਇੱਦਾਂ ਨਹੀਂ ਬੋਲਣਾ। ਕੋਈ ਵੀ ਆਉਂਦਾ ਸਿਰ ਮੱਥੇ ਆ ਜੀ, ਆਪਣੇ ਘਰ ਵੱਸਦੇ, ਆਪਣੇ ਘਰੇ ਤਾਂ ਹੀ ਆਉਂਦੇ ਆ, ਠੀਕ ਹੈ ਜੀ। ਤੇ ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਕਿ ਉਸ ਨੂੰ ਪੈਸੇ ਦੀ ਬਜਾਏ ਲੰਗਰ ਪਾਣੀ ਛਕਾਓ, ਪ੍ਰਸ਼ਾਦਾ ਪਾਣੀ ਛਕਾਓ, ਉਸ ਨੂੰ ਕੱਪੜਾ ਲੈ ਕੇ ਦਿਓ ਜਿਹੜਾ ਉਹ ਪਾਵੇ ਹੰਢਾਵੇ, ਠੀਕ ਹੈ। ਪੈਸਾ ਉਸ ਇਹ ਨਹੀਂ ਹੁੰਦਾ ਪੈਸਾ ਦੇਤਾ, ਇਹ ਨਹੀਂ ਪਤਾ ਤੁਹਾਡਾ ਪੈਸਾ ਵਿਅਰਥ ਹੀ ਜਾਵੇ, ਸ਼ਾਮ ਨੂੰ ਅਗਲਾ ਠੇਕੇ ਤੇ ਬੈਠਾ ਹੋਵੇ, ਠੀਕ ਹੈ। ਇਹ ਗੱਲਾਂ ਨਹੀਂ ਹੈਗੀਆਂ ਕਰਨ ਵਾਲੀਆਂ। ਬਸ ਤੁਸੀਂ ਦਾਨ ਦੇਣਾ ਤਾਂ ਉਸ ਨੂੰ ਜਲ ਪਾਣੀ ਛਕਾਓ, ਪ੍ਰਸ਼ਾਦਾ ਪਾਣੀ ਛਕਾਓ, ਕੱਪੜਾ ਲੀੜਾ ਦਿਓ, ਰਾਸ਼ਨ ਦਿਓ ਜੋ ਘਰੇ ਜਾ ਕੇ ਆਪਦੇ ਵਰਤ ਸਕੇ, ਠੀਕ ਹੈ ਜੀ। ਆਪਾਂ ਮਿਲਦੇ ਹਾਂ ਨਵੇਂ ਵੀਡੀਓ ਵਿੱਚ, ਨਵੀਂ ਵੀਡੀਓ ਵਿੱਚ ਮਿਲਦੇ ਹਾਂ ਆਪਾਂ। ਜੇਕਰ ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ।